ਪੰਜਾਬ ਸਿੱਖਿਆ ਵਿਭਾਗ ਵੱਲੋਂ ਵਿਦਿਆਰਥੀਆਂ ਦੀ ਅੰਗਰੇਜ਼ੀ ਕਾਬਲੀਅਤ ਵਧਾਉਣ ਵਾਸਤੇ ਇੱਕ ਨਵਾਂ ਕਦਮ ਕੀਤਾ ਸ਼ੁਰੂ। “The English Edge” ਐਪ ਕੀਤੀ ਗਈ Amritsar ਵਿੱਚ ਲਾਂਚ। ਇਸ ਦੌਰਾਨ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨੇ ਕਿਹਾ ਕਿ ਪੰਜਾਬੀ ਨਾਲ ਅੰਗਰੇਜ਼ੀ ਵੀ ਸਿੱਖਿਆ ਮਜ਼ਬੂਤ ਹਿੱਸਾ ਬਣੇਗੀ। ਇਹ ਐਪ ਕਲਾਸ 9ਵੀਂ ਤੋਂ ਲੈ ਕੇ 12ਵੀਂ ਕਲਾਸ ਦੇ ਵਿਦਿਆਰਥੀਆਂ ਲਈ ਤਿਆਰ ਕੀਤੀ ਗਈ ਹੈ, ਜਿਸ ਰਾਹੀਂ ਬੱਚੇ ਰੀਡਿੰਗ, ਲਿਸਨਿੰਗ ਅਤੇ ਬੋਲਚਾਲ ਵਿੱਚ ਸੁਧਾਰ ਲਿਆਉਣਗੇ। ਇਸ ਦੌਰਾਨ ਉੱਥੇ ਪਹੁੰਚੇ ਅਧਿਆਪਕਾਂ ਨੇ ਦੱਸਿਆ ਕਿ ਇਹ ਐਪ ਬੱਚਿਆਂ ਦੀ ਸੈਲਫ ਇੰਪਰੂਵਮੈਂਟ ਲਈ ਇੱਕ ਮਦਦਗਾਰ ਸਾਬਤ ਹੋਵੇਗੀ।
English Edge program basically based on English language, English vocabulary, English grammar। ਬੱਚਾ ਕਿਵੇਂ ਇੰਗਲਿਸ਼ ਨੂੰ ਪ੍ਰੋਨਾਂਸ ਕਰੇਗਾ, ਉਹ ਕਿਵੇਂ ਉਹਨੂੰ ਲਿਖੇਗਾ, ਉਹ ਟੋਟਲ ਪੂਰੀ ਇੱਕ ਐਪ ਹੈ ਸਾਡੇ ਕੋਲ ਇੰਗਲਿਸ਼ ਦੀ। ਉਹ ਐਪ ਦੀ ਅੱਜ ਇਨੋਗ੍ਰੇਸ਼ਨ ਜਿਹੜੇ ਸਾਡੇ ਸਿਸੋਦੀਆ ਸਰ ਤੇ ਨਾਲ ਸਾਡੇ EM sir ਜਿਹੜੇ ਉਹ ਕਰਕੇ ਗਏ ਨੇ ਇਸ ਪ੍ਰੋਗਰਾਮ ਬਾਰੇ। ਇਹ ਪ੍ਰੋਗਰਾਮ ਹਰ ਜਿਹੜੇ ਸਾਡੇ ਸਕੂਲ ਨੇ, ਪਹਿਲਾਂ ਅਸੀਂ ਟੋਟਲ ਇੰਡੀਆ 'ਚ ਯੈਸ, ਗਵਰਨਮੈਂਟ ਸਕੂਲ ਦੇ ਸਾਰੇ ਬੱਚੇ ਨੇ।
ਕਿਹੜੇ ਸਕੂਲ ਨੇ ਜੀ? ਗਵਰਨਮੈਂਟ ਸਕੂਲ ਦੇ ਬੱਚੇ ਹੈ, ਕਿਹੜੇ ਸਕੂਲ ਦੇ ਬੱਚੇ?
ਪੰਜਾਬ ਦੇ ਕੁੱਲ 500 ਸਕੂਲ ਜਿਹੜੇ ਨੇ, ਇਹਦੇ 'ਚ ਫਸਟ ਜਿਹੜੇ ਨੇ ਉਹ ਇੱਕ ਪਾਇਲਟ ਦੀ ਤਰ੍ਹਾਂ ਅਸੀਂ ਲੈ ਰਹੇ ਹਾਂ। ਇਹ 500 ਸਕੂਲਾਂ ਦੇ ਜਿਹੜੇ 9ਵੀਂ ਤੋਂ 12ਵੀਂ ਕਲਾਸ ਤੱਕ ਦੇ ਜਿਹੜੇ ਸਟੂਡੈਂਟ ਨੇ, ਉਹ ਇਸ ਲੈਂਗੁਏਜ ਨੂੰ ਇੱਥੇ ਕੰਮ ਕਰਨਗੇ।
ਕੁੱਤਾ ਪਿੱਛੇ ਕਰੋ ਕੈਮਰਾ, ਕਿਹਦਾ ਸਿਰ ਤੇ ਨਾ।
ਤੇ ਜਿਹੜੇ Amritsar ਦੀ ਅਸੀਂ ਗੱਲ ਕਰੀਏ ਤੇ Amritsar ਦੇ ਸਾਡੇ 49 ਜਿਹੜੇ ਸਕੂਲ ਵਿੱਚ ਸੀਨੀਅਰ ਸੈਕੰਡਰੀ ਜਿਹੜੇ ਸਕੂਲ ਨੇ, ਉਹ ਇਹਦੇ ਵਿੱਚ ਲਿੱਤੇ ਗਏ ਨੇ, ਜਿਹੜੇ ਇਹਦੇ ਲਈ ਕੰਮ ਕਰ ਰਹੇ ਨੇ। ਫਸਟ ਫੇਜ਼ ਦੇ ਵਿੱਚ ਅਸੀਂ ਜਿਹੜੇ ਟ੍ਰੇਨਿੰਗਸ ਜਿਹੜੀ ਸੀ, ਉਹ ਟੀਚਰਸ ਦੀ ਟ੍ਰੇਨਿੰਗ ਹੋ ਗਈ ਹੈ ਸਾਰੇ 49 ਸਕੂਲ ਦੇ ਸਾਰੇ ਟੀਚਰਸ ਦੀ ਇੰਗਲਿਸ਼ ਪ੍ਰੋਗਰਾਮ ਨਾਲ ਰਿਲੇਟਡ। ਤੇ ਹੁਣ ਬੱਚਿਆਂ ਨੂੰ ਜਿਹੜੀ ਪ੍ਰੋਜੈਕਟਰਸ ਦੇ ਥਰੂ ਤੇ ਉਹਨਾਂ ਦੇ ਮੋਬਾਈਲਸ ਦੇ ਥਰੂ ਜਿਹੜੀ ਐਪ ਹੈ, ਉਹ ਡਾਊਨਲੋਡ ਕਰਾ ਦਿੱਤੀ ਗਈ ਹੈ। ਤੇ ਇਹਦੇ ਜਿਹੜੇ ਬੜੇ ਹੀ ਪੋਜ਼ੀਟਿਵ ਜਿਹੜੇ ਰਿਜ਼ਲਟ ਸਾਡੇ ਕੋਲ ਸਾਹਮਣੇ ਆ ਰਹੇ ਨੇ ਤੇ ਬੱਚਿਆਂ ਦੀ ਪ੍ਰੋਨਾਂਸੀਏਸ਼ਨ ਜਿਹੜੀ ਹੈ ਉਹ ਅੱਛੀ ਹੋ ਰਹੀ ਹੈ, ਵਿਦ ਗ੍ਰਾਮੈਟਿਕਲੀ ਵੀ ਬੱਚੇ ਫਿੱਟ ਹੋ ਰਹੇ ਨੇ ਜੀ।
ਮੈਮ, ਤੁਸੀਂ ਟੀਚਰ ਹੋ? ਆਜੋ ਹਾਂਜੀ ਮੈਮ, ਤੁਹਾਡੀ ਟ੍ਰੇਨਿੰਗ ਹੋਈ ਹੈ ਐਜ਼ ਅ ਇੰਗਲਿਸ਼ ਟੀਚਰ, ਤੁਸੀਂ ਬੱਚਿਆਂ
ਜੀ।
ਜੀ।
ਨੂੰ ਸਿਖਾਉਣ ਜਾ ਰਹੇ ਹੋ, ਕਿਹੋ ਜਿਹਾ ਅਨੁਭਵ ਰਿਹਾ ਤੇ ਕੀ ਕਹਿਣਾ ਚਾਹੁੰਦੇ ਹੋ ਜੀ?
ਹੂੰ ਹੂੰ ਇੱਕ ਮਿੰਟ, ਮਾਈਕ ਥੋੜ੍ਹੇ ਜਿਹੇ ਨੀਚੇ ਕਰ ਲਓ, ਬੈਟਰ। ਐਕਸਪੀਰੀਅੰਸ ਬਹੁਤ ਹੀ ਵਧੀਆ ਸੀਗਾ, ਠੀਕ ਹੈ। ਅਸੀਂ ਆਲਰੇਡੀ ਬਹੁਤ ਸਾਰੀਆਂ ਇਵੇਂ ਦੇ ਪ੍ਰੋਗਰਾਮਸ ਉੱਤੇ ਆਲਰੇਡੀ ਕੰਮ ਕਰ ਰਹੇ ਹਾਂ ਤੇ ਇਹ ਵੀ ਸਾਡੇ ਲਈ ਕੁਝ ਡਿਫਰੈਂਟ ਤੇ ਨਹੀਂ ਹੈ, ਬਟ ਆਬਵੀਅਸਲੀ ਇਹ ਕਿ ਬੱਚਿਆਂ ਦੇ ਲਈ ਆਬਵੀਅਸਲੀ ਜਿਵੇਂ ਅਸੀਂ ਹੁਣੇ ਸਿਸੋਦੀਆ ਸਰ ਨੇ ਵੀ ਗੱਲ ਕੀਤੀ ਕਿ ਜਿਹੜੀ ਲੈਂਗੁਏਜ ਹੈ, ਇੰਗਲਿਸ਼ ਹੈ, ਇਹਦੀ ਬਹੁਤ ਇੰਪੋਰਟੈਂਸ ਹੈ ਤੇ ਬੱਚਿਆਂ ਨੂੰ, ਆਉਣ ਵਾਲੀ ਪੀੜ੍ਹੀ ਨੂੰ ਅਸੀਂ ਇਸ ਚੀਜ਼ ਲਈ, ਇੰਟਰਨੈਸ਼ਨਲ ਲੈਂਗੁਏਜ ਦੇ ਲਈ ਰੈਡੀ ਕਰਨਾ ਚਾਹੁੰਦੇ ਹਾਂ ਤੇ ਜਿਹਦੇ ਲਈ ਈਵਨ ਸਾਡਾ ਵੀ ਅਨੁਭਵ ਬਹੁਤ ਵਧੀਆ ਐਜ਼ ਅ ਟੀਚਰ ਜਿਹੜੀ ਅਸੀਂ ਟ੍ਰੇਨਿੰਗ ਲਈ ਹੈ।
ਠੀਕ ਹੈ, ਠੀਕ ਹੈ, thank you ma'am.
ਹਾਂਜੀ।
ਹੋਰ ਕਿਹੜੇ ਟੀਚਰ ਨੇ? ਇੱਕ ਅੱਧੇ ਟੀਚਰ ਹੋਰ ਦੇਖ ਲਓ।
आज सेमिनार था, मंत्री साहब भी पहुंचे थे, क्या सेमिनार का मुख्य कारण रहेगा?
मेरा नाम नवदीप कौर गिल, मैं principal Government Girls Senior Secondary School Nawakot में बतौर प्रिंसिपल काम कर रही हूँ। आज का ये जो प्रोग्राम था, ये लॉन्च प्रोग्राम था। डिपार्टमेंट ने रिसेंटली एक ऐप ਜਿਹੜੀ ਹੈ ਉਹ 9 ਟੂ 12 ਦੇ ਸਟੂਡੈਂਟਸ ਲਈ ਬਣਾਈ ਹੈ, ਔਰ 9ਵੀਂ ਤੋਂ 12ਵੀਂ ਦੇ ਜਿਹੜੇ ਬੱਚੇ ਨੇ, ਉਹਨਾਂ ਦੀ ਇੰਗਲਿਸ਼ ਸਬਜੈਕਟ ਦੇ ਉੱਤੇ ਮਾਸਟਰੀ ਕਰਨ ਵਾਸਤੇ, ਉਹਨਾਂ ਦੇ ਰੀਡਿੰਗ ਸਕਿੱਲਸ ਨੂੰ ਡਿਵੈਲਪ ਕਰਨ ਵਾਸਤੇ, ਲਿਸਨਿੰਗ ਸਕਿੱਲਸ ਨੂੰ ਡਿਵੈਲਪ ਕਰਨ ਵਾਸਤੇ, ਪ੍ਰੋਨਾਂਸੀਏਸ਼ਨ ਨੂੰ ਠੀਕ ਕਰਨ ਵਾਸਤੇ, ਇਹਨਾਂ ਤਿੰਨਾਂ ਚੀਜ਼ਾਂ ਵਾਸਤੇ ਇੱਕ ਐਪ ਨੂੰ ਜਿਹੜਾ ਹੈ ਉਹ ਲਾਂਚ ਕੀਤਾ ਗਿਆ ਹੈ। ਮੰਤਰੀ ਸਾਹਿਬ ਨੇ, ਸਿਸੋਦੀਆ ਸਾਹਿਬ ਜੀ ਨੇ ਇਸ ਐਪ ਨੂੰ ਅੱਜ ਲਾਂਚ ਕੀਤਾ ਹੈ। ਫੀਲਡ ਵਿੱਚ ਅੱਜ ਇਹ ਜਾਏਗੀ। ਬੱਚਿਆਂ ਲਈ ਬੜੀ ਹੈਂਡੀ ਐਪ ਹੈ। ਉਹਨਾਂ ਦੇ ਫੋਨਸ ਵਿੱਚ ਇਹ ਆਪਰੇਟਿੰਗ ਸਿਸਟਮ ਸਾਰਿਆਂ 'ਚ ਕੰਮ ਕਰ ਰਹੀ ਹੈ, iOS ਵਿੱਚ ਵੀ ਤੇ ਐਂਡਰੋਇਡ ਵਿੱਚ ਵੀ, ਤੇ ਬੱਚੇ ਆਪਣੇ ID ਦੇ ਨਾਲ ਇਹਨੂੰ ਐਕਸੈਸ ਕਰਨਗੇ। ਉਹਨਾਂ ਦੀ ਆਪਣੀ ਲਿਮਿਟੇਸ਼ਨਸ ਹੈ ਟਾਈਮ ਦੀ, ਉਹ ਚਾਹਣ 2 ਘੰਟੇ ਲਗਾ ਲੈਣ, 4 ਘੰਟੇ ਲਗਾ ਲੈਣ, 6 ਘੰਟੇ ਲਗਾ ਲੈਣ। ਉਹਨਾਂ ਦੀ ਸੈਲਫ ਇੰਪਰੂਵਮੈਂਟ ਐਪ ਹੈ ਬੇਸਿਕਲੀ।
ਜੀ, ਕਿੰਨਾ ਕੁ ਫਾਇਦਾ ਹੋਵੇਗਾ ਬੱਚਿਆਂ ਨੂੰ ਇਹਦਾ?
ਡੈਫੀਨੇਟਲੀ ਸਬਜੈਕਟ ਇੰਗਲਿਸ਼ ਦੇ ਲਈ ਤੇ ਉਹਨਾਂ ਨੂੰ ਬਹੁਤ ਹੀ ਫਾਇਦੇਮੰਦ ਹੈ, ਕਿਉਂਕਿ ਟੀਚਰ ਵੀ, ਅਧਿਆਪਕ ਵੀ 40 ਮਿੰਟ ਦੇ ਪੀਰੀਅਡ 'ਚ ਸ਼ਾਇਦ ਉਹ ਕੰਮ ਨਹੀਂ ਕਰ ਸਕਦਾ ਜੋ ਇਹ ਐਪ ਜਿਹੜੀ ਹੈ ਉਹਨਾਂ ਨੂੰ ਫੁੱਲ ਐਕਸੈਸ ਦੇ ਵਿੱਚ ਕੰਮ ਕਾਰਗਰ ਰਹੇਗੀ।
ਠੀਕ ਆ, ਫੜੀ ਯਾਰ।
ਵੱਲੋਂ ਇੱਕ ਨਵਾਂ ਜਿਹੜਾ ਅਭਿਆਨ ਹੈ English Edge, ਉਹ ਸ਼ੁਰੂ ਕੀਤਾ ਗਿਆ, ਜਿੱਥੇ ਅਸੀਂ ਚਾਹੁੰਦੇ ਹਾਂ ਕਿ ਸਾਡੇ ਬੱਚੇ ਪੰਜਾਬੀ ਦੇ ਵਿੱਚ ਵੀ ਪਰਪੱਕ ਹੋਣ, ਉੱਥੇ ਨਾਲ ਹੀ ਅਸੀਂ ਚਾਹੁੰਦੇ ਹਾਂ ਕਿ ਸਾਡੇ ਬੱਚੇ, ਕਿਉਂਕਿ ਅੱਜ ਇੰਗਲਿਸ਼ ਇੱਕ ਗਲੋਬਲ ਲੈਂਗੁਏਜ ਬਣ ਚੁੱਕੀ ਹੈ, ਉਹ ਅੰਗਰੇਜ਼ੀ ਵੀ ਵਧੀਆ ਤਰੀਕੇ ਨਾਲ ਸਿੱਖਣ, ਬੋਲ ਸਕਣ, ਇੱਕ ਚੰਗੇ ਕਮਿਊਨੀਕੇਟਰ ਬਣਨ। ਕਿਉਂਕਿ ਅੱਜ ਦੁਨੀਆ ਦੇ ਜਿੰਨੇ ਵੀ ਸਰਵੇਜ਼ ਹੋਏ, ਉਹਦੇ 'ਚ ਇਹ ਦੇਖਿਆ ਕਿ ਜਿਸ ਬੰਦੇ ਨੂੰ ਅੰਗਰੇਜ਼ੀ ਆਉਂਦੀ ਹੈ, ਉਹਨੂੰ ਆਪਣੇ ਨਾਲ ਦੇ ਤੋਂ ਵੱਧ ਤਨਖਾਹ ਮਿਲਦੀ ਹੈ, ਵਧੀਆ ਬਿਜ਼ਨਸ ਓਪਰਚੁਨਿਟੀਜ਼ ਮਿਲਦੀਆਂ, ਇੰਪਲੋਇਮੈਂਟ ਓਪਰਚੁਨਿਟੀਜ਼ ਮਿਲਦੀਆਂ। ਤਾਂ 3 ਲੱਖ ਬੱਚੇ ਜੋ 9ਵੀਂ ਤੋਂ ਲੈ ਕੇ 12ਵੀਂ ਤੱਕ ਪੜ੍ਹ ਰਹੇ ਨੇ 500 ਸਕੂਲਾਂ ਦੇ ਵਿੱਚ, ਅਸੀਂ ਉਹਨਾਂ ਨੂੰ in first phase with the help of ਇੱਕ ਇੰਗਲਿਸ਼ ਹੈਲਪਰ, ਇੱਕ NGO ਹੈ, ਉਹਦੇ ਨਾਲ ਮਿਲ ਕੇ ਸਾਡੇ ਜਿਹੜੇ ਟੀਚਰਸ ਹੈ, 2000 ਅੰਗਰੇਜ਼ੀ ਲੈਕਚਰਰਸ ਦੀ ਜਿਹੜੀ ਹੈ ਟ੍ਰੇਨਿੰਗ ਹੋਊਗੀ ਤੇ ਅਸੀਂ ਆਪਣੇ ਬੱਚਿਆਂ ਨੂੰ ਕਿਵੇਂ ਇੱਕ ਵਧੀਆ ਕਮਿਊਨੀਕੇਟਰ ਬਣਨਾ, ਕਿਵੇਂ ਆਪਣੀ ਗੱਲ ਕੌਨਫੀਡੈਂਸ ਦੇ ਨਾਲ, ਵਿਸ਼ਵਾਸ ਦੇ ਨਾਲ ਜਿਹੜੀ ਹੈ ਅੰਗਰੇਜ਼ੀ 'ਚ ਰੱਖਣੀ ਹੈ, ਉਹ ਜਿਹੜਾ ਹੈ ਉਸ ਦੇ ਉੱਤੇ ਅੱਜ ਇਹ ਪ੍ਰੋਗਰਾਮ ਲਾਂਚ ਕੀਤਾ ਗੁਰੂ ਨਾਨਕ ਦੇਵ ਯੂਨੀਵਰਸਿਟੀ ਤੋਂ। ਤੇ ਮੈਂ ਸਮਝਦਾ ਇਸ ਦੇ ਨਾਲ ਸਾਡੇ ਬੱਚਿਆਂ ਨੂੰ ਉਹਨਾਂ ਦੇ ਲਈ ਭਵਿੱਖ ਦੇ ਵਿੱਚ ਹੋਰ ਬਹੁਤ ਸਾਰੀ ਓਪਰਚੁਨਿਟੀਜ਼ ਮਿਲਣਗੀਆਂ। ਧੰਨਵਾਦ।
Bureau report, Parkh TV, Amritsar.